ਪੰਜਾਬੀ ਵਿੱਚ ਬਿਜਲੀ ਦੇ ਬਿੱਲ ਆਣੇ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸਾਰੇ ਕਿਤੇ ਪੰਜਾਬੀ ਦੇ ਵਿੱਚ ਬਾਈ ਡਿਫਾਲਟ ਬਿਜਲੀ ਦਾ ਬਿੱਲ ਆਇਆ ਕਰੂਗਾ। ਬਿਜਲੀ ਦੇ ਬਿੱਲ 'ਚ ਕੰਪਲੈਕਸਿਟੀਜ਼ ਬਹੁਤ ਹੁੰਦੀਆਂ ਨੇ, ਕਈ ਤਰ੍ਹਾਂ ਦੇ ਸੈਸ ਹੁੰਦੇ ਨੇ, ਟੈਕਸਿਸ ਹੁੰਦੇ ਨੇ ਤੇ ਕਿੰਨੇ ਯੂਨਿਟ ਉਹਨਾਂ ਨੇ ਬਿਜਲੀ ਕੰਜ਼ਿਊਮ ਕਰੀ। ਆਮ ਜਿਹੜੇ ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਲਈ ਇੰਨਾ ਫਿਜ਼ੀਬਲ ਨਹੀਂ ਹੈਗਾ ਸਮਝਣਾ ਬਿਜਲੀ ਦੇ ਬਿੱਲ ਨੂੰ।
PSPCL ਯਾਨੀ ਕਿ ਬਿਜਲੀ ਬੋਰਡ, ਜਿਹਨੂੰ ਆਪਾਂ ਕਹਿੰਦੇ ਹਾਂ, ਪੁਰਾਣਾ ਨਾਮ ਬਿਜਲੀ ਬੋਰਡ ਹੈ, ਤੇ ਉਹ ਜਿਹੜੇ ਬਿੱਲ ਸੀਗੇ ਉਹ ਅਕਸਰ ਹੁਣ ਅੰਗਰੇਜ਼ੀ ਦੇ ਵਿੱਚ ਆਉਂਦੇ ਸੀ। ਜਦੋਂ ਵੀ ਬਿਜਲੀ ਬੋਰਡ ਦੇ ਵਿੱਚੋਂ ਬਿੱਲ ਆਉਣਾ ਅੰਗਰੇਜ਼ੀ ਦੇ ਵਿੱਚ, ਤਾਂ ਬਹੁਤ ਸਾਰੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਸੀਗੇ, ਸਾਡੇ ਬਜ਼ੁਰਗ ਸੀਗੇ, ਉਹਨਾਂ ਨੂੰ ਉਸ ਤਰ੍ਹਾਂ ਉਹ ਬਿੱਲ ਸਮਝ ਨਹੀਂ ਸੀ ਆਉਂਦਾ ਕਿ ਉਹਦੇ ਤੇ ਕਿਹੜੇ ਕਿਹੜੇ ਟੈਕਸਸ ਲੱਗੇ ਨੇ, ਕੀ ਕੁਝ ਹੈ ਬਿੱਲ ਦੇ ਵਿੱਚ, ਕਿਉਂਕਿ ਬਿੱਲ ਸਾਰਾ ਅੰਗਰੇਜ਼ੀ 'ਚ ਹੁੰਦਾ ਸੀਗਾ। ਪਰ ਹੁਣ ਉਹ ਬਿੱਲ ਪੰਜਾਬੀ 'ਚ ਹੋਏਗਾ, ਕਿਉਂਕਿ ਉਹ ਸਾਰਾ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਸੀਗਾ। ਐਡਵੋਕੇਟ ਨਿਖਿਲ ਧੰਮਨ ਜੀ ਉਸ ਮਾਮਲੇ ਦੀ ਅਗਵਾਈ ਕਰ ਰਹੇ ਸੀਗੇ, ਐਡਵੋਕੇਟ ਸੀ। ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਹਾਂ। ਸਰ, ਕਿਵੇਂ ਤੁਸੀਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਤੁਸੀਂ ਕਿਉਂ ਜਿਹੜਾ ਉਹ ਪੂਰਾ ਮਾਮਲਾ ਲੈ ਕੇ ਅਦਾਲਤ ਤੱਕ ਆਏ ਤੇ ਕਿਵੇਂ ਕਿਵੇਂ ਹੋਇਆ ਕਿ ਹੁਣ ਬਿੱਲ ਪੰਜਾਬੀ 'ਚ ਆਉਣਗੇ?
ਜੀ, ਇਹ ਮਾਮਲਾ ਸਾਡੇ ਸਮਕਸ਼ ਆਇਆ, ਮੀਡੀਆ ਨੇ ਵੀ ਕਾਫੀ ਕਵਰ ਕਰਿਆ ਤੇ ਆਮ ਲੋਕਾਂ ਦੀ ਵੀ ਕਾਫੀ ਸੀਗੀ ਵੀ ਜਿਹੜੇ ਬਿਜਲੀ ਦੇ ਬਿੱਲ ਨੇ, ਜਦੋਂ ਤੋਂ PSPCL ਬਣਿਆ 2010 ਤੋਂ, ਉਦੋਂ ਤੋਂ ਅੰਗਰੇਜ਼ੀ ਵਿੱਚ ਆ ਰਹੇ ਨੇ। ਜਦੋਂ ਤੱਕ ਪ੍ਰਾਈਵੇਟਾਈਜੇਸ਼ਨ ਨਹੀਂ ਹੋਈ ਸੀ, ਬਿਜਲੀ ਬੋਰਡ ਸੀਗਾ, ਉਦੋਂ ਤੱਕ ਬਾਈਲਿੰਗੁਅਲ ਸੀਗੇ, ਪੰਜਾਬੀ ਤੇ ਅੰਗਰੇਜ਼ੀ ਦੋਨਾਂ 'ਚ ਆਉਂਦੇ ਸੀ। ਜਿਹਦੇ ਕਾਰਨ ਇੱਕ ਤਾਂ ਬਿਜਲੀ ਦੇ ਬਿੱਲ 'ਚ ਕੰਪਲੈਕਸਿਟੀਜ਼ ਬਹੁਤ ਹੁੰਦੀਆਂ ਨੇ, ਕਈ ਤਰ੍ਹਾਂ ਦੇ ਸੈਸ ਹੁੰਦੇ ਨੇ, ਟੈਕਸਿਸ ਹੁੰਦੇ ਨੇ ਤੇ ਕਿੰਨੇ ਯੂਨਿਟ ਉਹਨਾਂ ਨੇ ਬਿਜਲੀ ਕੰਜ਼ਿਊਮ ਕਰੀ। ਆਮ ਜਿਹੜੇ ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਲਈ ਇੰਨਾ ਫਿਜ਼ੀਬਲ ਨਹੀਂ ਹੈਗਾ ਸਮਝਣਾ ਬਿਜਲੀ ਦੇ ਬਿੱਲ ਨੂੰ ਅੰਗਰੇਜ਼ੀ ਦੇ ਵਿੱਚ, ਉਹਨਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਕਰਕੇ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਮਕਸ਼ ਗਏ ਤੇ ਅਸੀਂ ਇੱਕ PIL file ਕੀਤੀ। ਇਹਦੇ ਵਿੱਚ ਹਾਈ ਕੋਰਟ ਨੇ ਬੜੀ ਸਖਤੀ ਨਾਲ ਲਿਆ ਤੇ ਕੱਲ੍ਹ ਇਹਦੀ ਹੀਅਰਿੰਗ ਸੀਗੀ ਜੀ। ਉਹਦੇ ਵਿੱਚ ਜਿਹੜੇ PSPCL ਤੇ ਸਟੇਟ ਆਫ ਪੰਜਾਬ ਦੇ ਕਾਉਂਸਲ ਸੀ, ਉਹਨਾਂ ਵੱਲੋਂ ਇਨਫੋਰਮ ਕਰਿਆ ਗਿਆ ਵੀ ਸਟੇਟ ਆਫ ਪੰਜਾਬ ਦੀ ਕਾਫੀ ਜਗ੍ਹਾ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਪੰਜਾਬੀ ਵਿੱਚ ਬਿਜਲੀ ਦੇ ਬਿੱਲ ਆਣੇ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸਾਰੇ ਕਿਤੇ ਪੰਜਾਬੀ ਦੇ ਵਿੱਚ ਬਾਈ ਡਿਫਾਲਟ ਬਿਜਲੀ ਦਾ ਬਿੱਲ ਆਇਆ ਕਰੂਗਾ। ਤੇ ਜੇ ਕਿਸੇ ਕੰਜ਼ਿਊਮਰ ਨੂੰ ਆਪਣੀ ਮਰਜ਼ੀ ਨਾਲ ਅੰਗਰੇਜ਼ੀ ਦਾ ਚਾਹੀਦਾ ਤਾਂ ਆਪਣੇ ਬਿੱਲ ਰੀਡਰ ਨੂੰ ਕਹਿ ਕੇ ਅੰਗਰੇਜ਼ੀ ਦੇ ਵਿੱਚ ਲੈ ਸਕਦਾ ਹੈ।
ਅੱਛਾ, ਜਦੋਂ ਤੁਸੀਂ ਕਹਿ ਰਹੇ ਹੋ ਕਿ 2010 ਤੋਂ ਪਹਿਲਾਂ ਇਹ ਸਾਰੇ ਬਿੱਲ ਪੰਜਾਬੀ, ਇੰਗਲਿਸ਼ ਜਾਂ ਅੰਗਰੇਜ਼ੀ, ਤਿੰਨਾਂ ਜ਼ੁਬਾਨਾਂ ਦੇ ਵਿੱਚ ਆਉਂਦੇ ਸੀਗੇ?
ਜੀ, ਪੰਜਾਬੀ ਤੇ ਅੰਗਰੇਜ਼ੀ ਦੋਨਾਂ 'ਚ ਆਉਂਦੇ ਸੀ, ਅੱਗੇ ਪਿੱਛੇ ਆਉਂਦਾ ਸੀਗਾ। ਜਦੋਂ ਤੋਂ ਤੁਹਾਡੇ ਵੀ ਯਾਦ ਹੋਊਗਾ, ਅਸੀਂ ਵੀ ਛੋਟੇ ਛੋਟੇ ਹੁੰਦੇ ਸੀਗੇ, ਚੌਰਸ ਜਿਹੇ ਬਿੱਲ ਆਉਂਦੇ ਸੀਗੇ। ਇੱਕ ਪਾਸੇ ਉੱਤੇ ਪੰਜਾਬੀ ਦੇ ਲਿਖਿਆ ਹੁੰਦਾ ਸੀ, ਬੈਕ ਸਾਈਡ ਉਹਦੇ ਅੰਗਰੇਜ਼ੀ 'ਚ ਲਿਖਿਆ ਹੁੰਦਾ ਸੀਗਾ। ਤੇ ਇਹ ਪਿਛਲੇ 15 ਸਾਲਾਂ ਤੋਂ ਪੰਜਾਬ ਅਫੀਸ਼ੀਅਲ ਲੈਂਗੁਏਜ ਐਕਟ ਹੈ ਜਿਹੜਾ, ਉਹਦੀ ਵੀ ਵਾਇਓਲੇਸ਼ਨ ਹੋ ਰਹੀ ਸੀਗੀ। ਉਹ ਕਹਿੰਦੇ ਵੀ ਜੋ ਕੋਈ ਵੀ ਪੰਜਾਬ ਦੇ ਵਿੱਚ ਸਰਕਾਰੀ ਅਦਾਰਾ ਹੈਗਾ, ਉਹਨੂੰ ਆਪਣੀ ਸਾਰੀ ਕਾਰਗੁਜ਼ਾਰੀ ਪੰਜਾਬੀ ਵਿੱਚ ਹੀ ਕਰਨੀ ਮੈਂਡੇਟਰੀ ਹੈ। ਤੇ ਉਹਦੀ ਵਾਇਓਲੇਸ਼ਨ ਹੋ ਰਹੀ ਸੀ ਪਿਛਲੇ 15 ਸਾਲਾਂ ਤੋਂ, ਤੇ ਹੁਣ ਕੰਪਲਾਇੰਸ ਹੋ ਗਈ ਹੈ ਜੀ ਮਾਨਯੋਗ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ।
ਜੀ, ਬਹੁਤ ਸਾਰੇ ਲੋਕਾਂ ਦਾ ਧਿਆਨ ਵੀ ਨਹੀਂ ਇਸ ਪਾਸੇ ਗਿਆ ਕਿ ਇਹਨੂੰ ਵੀ ਪੰਜਾਬੀ 'ਚ ਹੋਣਾ ਚਾਹੀਦਾ। ਹਾਲਾਂਕਿ ਚਲੋ ਬਹੁਤ ਸਾਰੇ ਸੁਹਿਰਦ ਲੋਕ ਹੋਣਗੇ ਜਿਹੜੇ ਪਿਛਲੇ ਕਾਫੀ ਸਮੇਂ ਤੋਂ ਆਵਾਜ਼ ਚੁੱਕ ਰਹੇ ਹੋਣਗੇ, ਪਰ ਬਹੁਤੇ ਲੋਕਾਂ ਦੀ ਮਤਲਬ।